ਲੁਧਿਆਣੇ ਦੇ ਵਿੱਚ ਇੱਕ ਐਸੀ ਘਟਨਾ ਘੱਡੀ ਕਿ ਇੱਕ ਗੁਰਸਿੱਖ ਦੀ ਦਾੜੀ ਦੀ ਬੇਇੱਜ਼ਤੀ ਕੀਤੀ ਗਈ ਉਸਨੇ ਦਾੜੀ ਫੜਕੇ ਉਸਦੇ ਚਪੇੜੇ ਮਾਰੇ ਗਏ ਆਕਰ ਮਾਮਲਾ ਕੀ ਹੈ ਪੂਰਾ ਉਸ ਗੁਰਸਿੱਖ ਦੇ ਕੋਲ ਐਸਾ ਕੀ ਸੀ ਕਿਹੜੀ ਉਸਨੇ ਗਲਤੀ ਕੀਤੀ ਸੀ ਜਿਸ ਦੇ ਚਲਦੇ ਉਸ ਗੁਰਸਿੱਖ ਦੀ ਦਾੜੀ ਦੀ ਬੇਇੱਜ਼ਤੀ ਕੀਤੀ ਗਈ ਪੂਰੀ ਘਟਨਾ ਤੋਂ ਤੁਹਾਨੂੰ ਵਾਕਿਫ ਕਰਾਵਾਂਗੇ ਘਟਨਾ ਹੈ ਲੁਧਿਆਣੇ ਦੀ ਤੇ ਐਸੇ ਗੁਰਸਿੱਖ ਦੀ ਇੱਕ ਕਹਾਣੀ ਹੈ ਜੋ ਸੱਚ ਦੇ ਰਾਹ ਤੇ ਤੁਰਦਾ ਸੀ ਰੋਜ਼ ਨਿਤਨੇਮ ਕਰਦਾ ਸੀ ਪਰ ਇੱਕ ਦਿਨ ਉਸਦੀ ਜੀਵਨ ਰੇਖਾ ਅਜਿਹੇ ਮੋੜ ਤੇ ਆ ਗਈ ਜਿੱਥੇ ਉਸਦੀ ਇੱਜ਼ਤ ਨੂੰ ਰੋਂਦਿਆ ਗਿਆ ਉਸ ਦੀਆਂ ਆਸਤਾਵਾਂ ਦੀ ਤੋਹਫੀਨ ਹੋਈ ਅਤੇ ਉਸ ਦੇ ਨਾਲ ਐਨੀ ਬਦਤਮੀਜੀ ਹੋਈ ਕਿ ਸਭ ਕੁਝ ਕਹਿਣ ਸੁਣਨ ਤੋਂ ਪਰੇ ਐ ਪਰ ਉਸ ਤੋਂ ਬਾਅਦ ਉਸੇ ਹੀ ਗੁਰਸਿੱਖ ਨੇ ਜੋ ਆਪਣੇ ਜੀਵਨ ਦੇ ਵਿੱਚ ਤਬਦੀਲੀ ਲਿਆਂਦੀ ਤੇ ਕੁਝ ਐਸਾ ਕਰਕੇ ਦਿਖਾਇਆ ਕਿ ਸਾਰੇ ਲੋਕ ਦੇਖ ਕੇ ਹੈਰਾਨ ਰਹਿ ਗਏ ਲੁਧਿਆਣੇ ਦੇ ਇੱਕ ਇਲਾਕੇ ਵਿੱਚ ਇੱਕ ਫੈਕਟਰੀ ਸੀ ਜਿੱਥੇ ਹਰ ਰੋਜ਼ ਲੋਹੇ ਦੀਆਂ ਚੀਜ਼ਾਂ ਬਣਦੀਆਂ ਸੀ ਇਸ ਫੈਕਟਰੀ ਵਿੱਚ ਕਰੀਬ 20 ਸਾਲ ਤੋਂ ਇੱਕ ਗੁਰਸਿੱਖ ਨੌਕਰੀ ਕਰ ਰਿਹਾ ਸੀ ਤੇ ਉਸ ਗੁਰਸਿੱਖ ਦਾ ਨਾਮ ਸੀ ਜਸਵੰਤ ਸਿੰਘ ਜਸਵੰਤ ਸਿੰਘ ਨਿਤਨੇਮੀ ਸੀ ਅਮਰਤ ਧਾਰੀ ਸੀ ਹਰ ਸਵੇਰੇ ਗੁਰੂ ਘਰ ਜਾਂਦਾ ਗੁਰਬਾਣੀ ਨਾਲ ਪਿਆਰ ਕਰਦਾ ਉਹਨਾਂ ਦੀ ਦਿਨਚਰਿਆ ਐਨੀ ਪਵਿੱਤਰ ਸੀ ਕਿ ਫੈਕਟਰੀ ਦੇ ਪੁਰਾਣੇ ਮਾਲਕ ਸਰਦਾਰ ਰਣਧੀਰ ਸਿੰਘ ਵੀ ਉਸ ਦੀ ਇੱਜ਼ਤ ਕਰਦੇ ਸੀ ਉਹ ਕਦੇ ਵੀ ਜਸਵੰਤ ਨੂੰ ਸਿਰਫ ਇੱਕ ਵਰਕਰ ਨਹੀਂ ਮੰਨਦੇ ਸੀ ਸਗੋਂ ਉਸ ਨੂੰ ਆਪਣੇ ਪਰਿਵਾਰ ਦਾ ਹਿੱਸਾ ਮੰਨਦੇ ਸੀ ਅਤੇ ਜਸਵੰਤ ਸਿੰਘ ਵੀ ਬੜੀ ਹੀ ਇਮਾਨਦਾਰੀ ਦੇ ਨਾਲ ਕੰਮ ਕਰਦੇ ਰੋਜ਼ ਟਾਈਮ ਤੇ ਆਉਂਦੇ ਅਤੇ ਉਸਨੇ ਵੀ ਕਦੇ ਇਹ ਨਹੀਂ ਸੀ ਸਮਝਿਆ ਕਿ ਇਹ ਫੈਕਟਰੀ ਦੇ ਵਿੱਚ ਮੈਂ ਕੰਮ ਕਰਦਾ ਹਾਂ ਉਸਨੇ ਵੀ ਆਪਣੇ ਪਰਿਵਾਰ ਵਾਂਗੂ ਹੀ ਉਸ ਦੇ ਵਿੱਚ ਉਸ ਪਰਿਵਾਰ ਦੇ ਨਾਲ ਕੰਮ ਕੀਤਾ ਉਸ ਫੈਕਟਰੀ ਦੇ ਵਿੱਚ ਕੰਮ ਕੀਤਾ ਪਰ ਜ਼ਿੰਦਗੀ ਦੇ ਵਿੱਚ ਅਕਸਰ ਕੁਝ ਨਾ ਕੁਝ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਨੇ ਸਦਾ ਜੋ ਜ਼ਿੰਦਗੀ ਹੈ ਇੱਕੋ ਵਰਗੀ ਨਹੀਂ ਰਹਿੰਦੀ ਇੱਕ ਦਿਨ ਸਰਦਾਰ ਰਣਧੀਰ ਸਿੰਘ ਜੋ ਕਿ ਬਠਿੰਡਾ ਆਪਣੇ ਕੰਮ ਦੇ ਸਿਲਸਿਲੇ ਦੇ ਵਿੱਚ ਗਏ ਸੀ ਤੇ ਬਠਿੰਡਾ ਜਦੋਂ ਕੰਮ ਕਰਕੇ ਵਾਪਸ ਪਾਸਰ ਲੁਧਿਆਣਾ ਆਰੇ ਸੀ ਤੇ ਉਹਨਾਂ ਦੀ ਕਾਰ ਇੱਕ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਈ। ਹਾਦਸਾ ਐਨਾ ਡਰਾਉਣਾ ਸੀ ਕਿ ਉਹ ਥਾਂ ਤੇ ਹੀ ਆਪਣੇ ਪ੍ਰਾਣ ਧਿਆਗੇ। ਪੂਰੀ ਫੈਕਟਰੀ ਦੇ ਵਿੱਚ ਜਿਵੇਂ ਸੁੰਨਾ ਪੈ ਗਿਆ ਹਰ ਵਰਕਟ ਦੀ ਆਖਰ ਹੋ ਰਹੀ ਸੀ। ਸਭ ਨੂੰ ਇਹ ਅਹਿਸਾਸ ਸੀ ਕਿ ਸਿਰਫ ਇੱਕ ਮਾਲਕ ਹੀ ਨਹੀਂ ਗਿਆ ਸਗੋਂ ਇੱਕ ਪਿਤਾ ਸमान ਵਿਅਕਤੀ ਰੁੱਖੋ ਬਾਗ ਟਹਿ ਗਿਆ ਕਿਉਂਕਿ ਆਪਣੇ ਵਰਕਰਾਂ ਦਾ ਖਿਆਲ ਹੀ ਬਹੁਤ ਜ਼ਿਆਦਾ ਰੱਖਦੇ ਹੁੰਦੇ ਸੀ ਅਤੇ ਆਪਣੇ ਵਰਕਰਾਂ ਨੂੰ ਆਪਣੇ ਬੱਚਿਆਂ ਵਾਂਗੂ ਆਪਣੇ ਪਰਿਵਾਰਕ ਮੈਂਬਰਾਂ ਵਾਂਗੂ ਰੱਖਦੇ ਸੀ ਤੇ ਐਸੇ ਕਰਕੇ ਪੂਰੇ ਹੀ ਫੈਕਟਰੀ ਦੇ ਵਿੱਚ ਸਨਾਂਟਾ ਛਾ ਗਿਆ ਹੁਣ ਚੰਗੇ ਦਿਨ ਪਿੱਛੇ ਛੁੱਟ ਗਏ ਹੁਣ ਫੈਕਟਰੀ ਦਾ ਕੰਟਰੋਲ ਜੋ ਆ ਗਿਆ ਰਣਧੀਰ ਸਿੰਘ ਦੇ ਪੁੱਤਰ ਅਮਿਤ ਦੇ ਕੋਲ ਅਮਿਤ ਪੜਿਆ ਲਿਖਿਆ ਤਾਂ ਸੀ ਪਰ ਵਿਚਾਰ ਦੀਆਂ ਸンスਕਾਰਾਂ ਦੀ ਕਮੀ ਸੀ। ਉਹ ਸੀ ਗੁੱਸੇ ਵਾਲਾ ਢੀਠ ਤੇ ਹੰਕਾਰ ਨਾਲ ਭਰਪੂਰ ਇਨਸਾਨ ਸੀ। ਉਹ ਵਰਕਨਾ ਨਾਲ ਬਦਤਮੀਜੀ ਕਰਦਾ ਤੇ ਕਿਸੇ ਦੀ ਗੱਲ ਨਾ ਸੁਣਦਾ। ਦਸਵਾਂ ਸਿੰਘ ਜੋ ਕਿ ਪਿਛਲੇ 20 ਸਾਲਾਂ ਤੋਂ ਉਸੇ ਹੀ ਫੈਕਟਰੀ ਦੇ ਵਿੱਚ ਨੌਕਰੀ ਕਰ ਰਿਹਾ ਸੀ ਅਤੇ ਹੁਣ ਵੀ ਉਸੇ ਹੀ ਜਗ੍ਹਾ ਦੇ ਉੱਪਰ ਉਹ ਨੌਕਰੀ ਉਸਨੇ ਕਰਨੀ ਸੀ ਕਿਉਂਕਿ ਉਸਨੇ ਇਹ ਕਿਆਸੀ ਕਿ ਇਸ ਫੈਕਟਰੀ ਦੀ ਕੱਲੀ-ਕੱਲੀ ਇੱਟ ਜੋ ਕਿ ਅਸੀਂ ਆਪਣੇ ਖੂਨ ਪਸੀਨੇ ਦੇ ਨਾਲ ਸਿੰਜੀ ਹੈ ਹੁਣ ਅਸੀਂ ਸਾਡੇ ਮਾਲਕ ਚਾਹੇ ਨਹੀਂ ਰਹੇ ਪਰ ਅਸੀਂ ਉਸ ਮਾਲਕ ਦੇ ਮੋਹ ਨੂੰ ਇਸ ਨੌਕਰੀ ਕਰਦੇ ਹਾਂ ਇਸ ਫੈਕਟਰੀ ਦੇ ਵਿੱਚ ਇੱਕ ਦਿਨ ਕੀ ਹੋਇਆ ਕਿ ਜਸਵੰਤ ਸਿੰਘ ਦੇ ਘਰ ਦੇ ਵਿੱਚ ਚੋਰੀ ਹੋ ਗਈ ਉਹ ਆਪਣੇ ਪਰਿਵਾਰ ਦੀ ਚਿੰਤਾ ਕਰਦਾ ਹੋਇਆ 2 ਘੰਟੇ ਫੈਕਟਰੀ ਦੇ ਵਿੱਚ ਲੇਟ ਪਹੁੰਚਾ ਜਿਵੇਂ ਉਹ ਅੰਦਰ ਗਿਆ ਤਾਂ ਅਮਿਤ ਨੇ ਉਸ ਤੇ ਉੱਪਰ ਗਾਲਾਂ ਦੀ ਬੁਛਾਰ ਕਰ ਤਾਂ ਸਾਹਮਣੇ ਜਸਵੰਤ ਨੇ ਕਿਹਾ ਕਿ ਸਾਹਿਬ ਸਾਡੇ ਘਰ ਦੇ ਵਿੱਚ ਚੋਰੀ ਹੋ ਗਈ ਸੀ ਐਸ ਕਰਕੇ ਮੈਨੂੰ ਥੋੜਾ ਜਿਆਦਾ ਲੇਟ ਪਹੁੰਚਣਾ ਪਿਆ ਐਸੇ ਕਰਕੇ ਤੁਸੀਂ ਮੇਰੀ ਜੋ ਤਨਖਾਹ ਹੈ ਉਹ ਅੱਧੀ ਕੱਟ ਲਵੋ ਪਰ ਮੇਰੇ ਨਾਲ ਐਦਾਂ ਗਾੜੀ ਗਲੋਚ ਤਾਂ ਨਾ ਕਰੋ ਵੱਡੇ ਸਾਹਿਬ ਜੋ ਰਣਧੀਰ ਜੀ ਸੀ ਉਹ ਸਾਡਾ ਕਿੰਨਾ ਆਦਰ ਮਾਨ ਕਰਦੇ ਹੁੰਦੇ ਸੀ ਤਾਂ ਇਹ ਗੱਲ ਸੁਣ ਕੇ ਅਮਿਤ ਕਹਿੰਦਾ ਆਦਰ ਮਾਨ ਕਰਨ ਨੂੰ ਤੁਸੀਂ ਕਿ ਇੱਥੇ ਕਲੈਕਟਰ ਲੱਗੇ ਹੋ ਹੋ ਤਾਂ ਤੁਸੀਂ ਇੱਥੇ ਮਜ਼ਦੂਰ ਹੀ ਤੁਸੀਂ ਮਜ਼ਦੂਰ ਹੋ ਮਜ਼ਦੂਰ ਬਣ ਕੇ ਰਹੋ ਇੱਥੇ ਮਾਲਕ ਬਣਨ ਦੀ ਕੋਸ਼ਿਸ਼ ਨਾ ਕਰੋ ਵੱਡੇ ਆਏ ਪਰਿਵਾਰਾਂ ਵਾਲੇ ਸਾਡਾ ਬਾਪੂ ਤਾਂ ਕਮਲਾ ਸੀ ਜੋ ਤੁਹਾਨੂੰ ਉਹ ਆਪਣੇ ਸਿਰ ਤੇ ਚੱਕ ਕੇ ਰੱਖਦਾ ਸੀ ਜਦੋਂ ਇਹ ਗੱਲ ਸੁਣੀ ਤਾਂ ਦੋਨਾਂ ਦੇ ਵਿਚਕਾਰ ਤੂੰ ਤੂੰ ਮੈਂ ਮੈਂ ਹੋਣ ਲੱਗ ਗਈ ਉਸ ਤੋਂ ਬਾਅਦ ਜਸਵੰਤ ਸਿੰਘ ਨੇ ਕਿਹਾ ਕਿ ਤੁਸੀਂ ਵੱਡੇ ਸਾਹਿਬ ਦੇ ਬਾਰੇ ਐਦਾਂ ਦੀਆਂ ਗੱਲਾਂ ਬਾਤਾਂ ਨਾ ਕਰੋ ਕਿਉਂਕਿ ਵੱਡੇ ਸਾਹਿਬ ਸਾਡੇ ਸਤਿਕਾਰਯੋਗ ਨੇ ਅਸੀਂ ਇਸ ਫੈਕਟਰੀ ਦੇ ਵਿੱਚ ਕੰਮ ਕਰਦੇ ਹਾਂ ਜਿੰਨੇ ਵੀ ਇੱਥੇ ਵਰਕਰ ਨੇ ਸਾਰੇ ਹੀ ਉਸ ਵੱਡੇ ਸਾਹਿਬ ਦੇ ਮੋਹ ਨੂੰ ਹੀ ਕੰਮ ਕਰਦੇ ਆਂ ਉਸ ਤੋਂ ਬਾਅਦ ਉਸਦਾ ਗੁੱਸਾ ਜੋ ਹੈ ਹੋਰ ਸਤਵੇਂ ਅਸਮਾਨ ਤੇ ਪਹੁੰਚ ਗਿਆ ਤਾਂ ਉਸ ਤੋਂ ਬਾਅਦ ਗਾੜੀ ਗਲੋਚ ਹੋਰ ਜ਼ਿਆਦਾ ਵਧ ਗਈ ਤਾਂ ਐਨੇ ਵਿੱਚ ਅਮਿਤ ਨੇ ਉਸ ਗੁਰਸਿੱਖ ਜਸਵੰਤ ਸਿੰਘ ਦਾ ਜੋ ਕਿ ਗਲਾਵਾ ਫੜ ਲਿਆ ਤੇ ਉਸ ਤੋਂ ਬਾਅਦ ਉਸਦੀ ਦਾੜੀ ਵੀ ਪੁੱਟ ਗਈ ਪੂਰੇ ਹੀ ਫੈਕਟਰੀ ਦੇ ਵਿੱਚ ਖਾਮੋਸ਼ੀ ਛਾ ਗਈ ਸਾਰੇ ਲੋਕ ਜਸਵੰਤ ਸਿੰਘ ਅਤੇ ਅਮਿਤ ਨੂੰ ਦੇਖ ਰਹੇ ਸੀ ਜਸਵੰਤ ਸਿੰਘ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ ਸੀ ਕਿਉਂਕਿ ਅਮਰਤਾਰੀ ਗੁਰਸਿੱਖ ਦੀ ਇਹ ਮੌਤ ਵਰਗੀ ਤੋਹਫੀ ਸੀ ਉਸ ਤੋਂ ਬਾਅਦ ਕੀ ਹੋਇਆ ਇਸ ਕਲੀ ਕਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ ਬਣੇ ਰਹੋ ਵੀਡੀਓ ਦੇ ਅੰਤ ਤੱਕ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ ਜਿਆਦਾ देर ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ ਜਦੋਂ ਇੱਕ ਗੁਰਸਿੱਖ ਦੀ ਦਾੜੀ ਬੁੱਟੀ ਗਈ ਤਾਂ ਉਸ ਤੋਂ ਬਾਅਦ ਉਸ ਤੋਂ ਇਹ ਤੋਹੀਨ ਬਰਦਾਸ਼ਤ ਨਾ ਹੋਈ ਉਸਨੇ ਇਹ ਸੋਚਿਆ ਕਿ ਕਿੰਨੇ ਵਰਕਰ ਜੋ ਕਿ ਇੱਥੇ ਕੰਮ ਕਰ ਰਹੇ ਸੀ ਉਹਨਾਂ ਦੇ ਸਾਹਮਣੇ ਮੇਰੇ ਨਾਲ ਇਦਾਂ ਦਾ ਵਿਵਹਾਰ ਹੋਇਆ ਹੈ ਮੇਰੇ ਨਾਲ ਇਦਾਂ ਦੀ ਬਦਤਮੀਜ਼ੀ ਹੋਈ ਹੈ ਇਹ ਮੈਥੋਂ ਸਹਿ ਨਹੀਂ ਹੁੰਦਾ ਇਹ ਬਦਤਮੀਜ਼ੀ ਦੇ ਕਾਰਨ ਉਹ ਉਸ ਫੈਕਟਰੀ ਦੇ ਵਿੱਚੋਂ ਨਿਕਲ ਗਿਆ ਜਸਵੰਤ ਆਪਣੇ ਆਪ ਨੂੰ ਭਾਰੀ ਬੇਇੱਜ਼ਤੀ ਵਾਲੇ ਹਾਲਾਤ ਵਿੱਚ ਵੇਚ ਕੇ ਉਹ ਨਕਲੀ ਹਸਨੇ ਨਕਲੀ ਸਹਿਨਸਿਲਤਾ ਦੇ ਪਿੱਛੇ ਲੋਕ ਨਹੀਂ ਸੀ ਸਕਦਾ ਉਹ ਚੁੱਪਚਾਪ ਫੈਕਟਰੀ ਦੇ ਵਿੱਚੋਂ ਨਿਕਲ ਗਿਆ ਉਸਨੇ ਨਹਿਰ ਦੇ ਕੰਡੇ ਤੇ ਜਾ ਕੇ ਸੋਚਿਆ ਕਿ ਹੁਣ ਜੀਣ ਦਾ ਕੀ ਫਾਇਦਾ ਜਿੱਥੇ ਮੈਨੂੰ ਆਪਣੀ ਪਛਾਣ ਦੀ ਹੀ ਰੱਖਿਆ ਨਹੀਂ ਉੱਥੇ ਮੇਰੀ ਜ਼ਿੰਦਗੀ ਦੀ ਕੀ ਕੀਮਤ ਹੈ ਕਿਉਂਕਿ ਇਸ ਫੈਕਟਰੀ ਦੇ ਵਿੱਚ ਮੈਂ ਪਿਛਲੇ 20 ਸਾਲਾਂ ਤੋਂ ਕੰਮ ਕਰ ਰਿਹਾ ਸੀ 20 ਸਾਲਾਂ ਦੇ ਵਿੱਚ ਕਦੇ ਵੀ ਕਿਸੇ ਵੀ ਤਰੀਕੇ ਦੀ ਕੋਈ ਗਲਤੀ ਨਹੀਂ ਹੋਈ ਕਦੇ ਵੀ ਮੇਰੇ ਨਾਲ ਕਿਸੇ ਨੇ ਕੋਈ ਮਿਸਬਿਹਾਵ ਨਹੀਂ ਕੀਤਾ ਪੁਰਾਣੇ ਜੋ ਸਾਫ ਸੀ ਉਹ ਤਾਂ ਬੱਚਿਆਂ ਵਾਂਗੂ ਸਾਨੂੰ ਪਾਲਦੇ ਸੀ ਅਤੇ ਸਾਡਾ ਪਰਿਵਾਰ ਵਾਂਗੂ ਖਿਆਲ ਰੱਖਦੇ ਸੀ ਕੋਈ ਵੀ ਚੀਜ਼ ਆਪਣੇ ਘਰ ਵਿੱਚ ਲੈ ਕੇ ਆਉਣੇ ਤਾਂ ਪਹਿਲਾਂ ਫੈਕਟਰੀ ਦੇ ਵਰਕਰਾਂ ਨੂੰ ਲਿਆ ਕੇ ਦਿੰਦੇ ਸੀ ਕਿਉਂਕਿ ਉਹ ਇਹ ਸੋਚਦੇ ਸੀ ਕਿ ਜੋ ਫੈਕਟਰੀ ਦੇ ਵਰਕਰ ਨੇ ਉਹਨਾਂ ਦੀ ਸਿੱਤੇ ਤੋਂ ਸਾਡੀ ਫੈਕਟਰੀ ਚੱਲਦੀ ਹੈ ਜੇ ਉਹਨਾਂ ਦਾ ਖਿਆਲ ਨਹੀਂ ਰੱਖਾਂਗੇ ਤਾਂ ਉਹ ਕੰਮ ਕਿਵੇਂ ਕਰਨਗੇ ਪਰ ਉਸਦੇ ਪੁੱਤਰ ਨੇ ਤਾਂ ਹੱਦਹੀ ਕਰ ਦਿਤੀ ਮੇਰੀ ਦਾੜੀ ਪੁੱਟ ਦਿਤੀ ਅਤੇ ਮੈਨੂੰ ਜਲੀਲ ਕਰ ਦਿੱਤਾ ਹੁਣ ਮੇਰਾ ਜੀਣ ਦਾ ਕੀ ਫਾਇਦਾ ਉਸ ਤੋਂ ਬਾਅਦ ਜਿਵੇਂ ਇੱਕ ਨਹਿਰ ਦੇ ਕੋਲ ਪਹੁੰਚਦਾ ਹੈ ਤੇ ਉੱਥੇ ਜਾ ਕੇ ਆਤਮ ਹੱਤਿਆ ਕਰਨ ਬਾਰੇ ਸੋਚਦਾ ਹੈ ਉਸੇ ਜਗ੍ਹਾ ਨਹਿਰ ਦੇ ਉੱਪਰ ਇੱਕ ਸਾਧੂ ਵਿਅਕਤੀ ਜੋ ਕਿ ਰਹਿਰਾ ਸਾਬ ਦਾ ਪਾਠ ਕਰ ਰਿਹਾ ਸੀ ਉਸਨੇ ਪੁੱਛਿਆ ਕਿ ਤੂੰ ਕੀ ਕਰ ਰਿਹਾ ਹੈ ਭਾਈ ਜਸਵੰਤ ਨੇ ਰੋਂਦੇ ਹੋਏ ਦੱਸਿਆ ਕਿ ਉਸ ਦੀ ਬਦਵੀ ਹੋਈ ਹੈ ਉਸ ਦੀ ਪਹਿਚਾਨ ਦੇ ਉੱਪਰ ਹਮਲਾ ਹੋਇਆ ਹੈ ਉਸ ਨੇ ਸਾਰੀ ਘਟਨਾ ਦੱਸ ਦਿੱਤੀ ਕਿ ਮੈਂ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਅਤੇ ਪਿਛਲੇ 20 ਸਾਲਾਂ ਤੋਂ ਮੈਂ ਉਸੇ ਹੀ ਫੈਕਟਰੀ ਦੇ ਵਿੱਚ ਜਾ ਰਿਹਾ ਸੀ ਉੱਥੇ ਹੀ ਕੰਮ ਕਰ ਰਿਹਾ ਸੀ ਪਰ ਹੁਣ ਸਾਡੇ ਫੈਕਟਰੀ ਦੇ ਮਾਲਕ ਦੀ ਮੌਤ ਤੋਂ ਬਾਅਦ ਜੋ ਸਾਰਾ ਕੰਟਰੋਲ ਹੈ ਉਸ ਦੇ ਪੁੱਤਰ ਦੇ ਹੱਥ ਵਿੱਚ ਆ ਗਿਆ ਹੈ ਅਤੇ ਉਸ ਦਾ ਪੁੱਤਰ ਜੋ ਕਿ ਸਾਡੇ ਨਾਲ ਬੜੀ ਹੀ ਬਤਨੀਗੀ ਕਰਦਾ ਹੈ ਫੈਕਟਰੀ ਦੇ ਜਿੰਨੇ ਵੀ ਵਰਕਰ ਨੇ ਉਹਨਾਂ ਨੂੰ ਗਾੜੀ ਕਲੋਜ਼ ਕਰਦਾ ਹੈ ਅਤੇ ਮੇਰੇ ਨਾਲ ਵੀ ਉਸਨੇ ਐਦਾਂ ਦਾ ਸਭ ਕੁਝ ਕੀਤਾ ਮੇਰੇ ਨਾਲ ਵੀ ਗਾਲੀ ਗਲੋਚ ਕੀਤੀ ਅਤੇ ਉਸ ਤੋਂ ਬਾਅਦ ਮੇਰੇ ਦਾੜੀ ਦੀ ਬੇਅਦਬੀ ਕਰ ਦਿੱਤੀ ਤੇ ਸਾਰੇ ਵਰਕਰ ਮੈਨੂੰ ਦੇਖ ਰਹੇ ਸੀ ਅਤੇ ਮੇਰੀ ਤਾਂ ਬੇਇੱਜ਼ਤੀ ਹੋ ਗਈ ਹੈ ਹੁਣ ਮੇਰਾ ਜੀਣ ਦਾ ਕੀ ਫਾਇਦਾ ਅਤੇ ਮੈਨੂੰ ਮਰਨਾ ਹੀ ਚਾਹੀਦਾ ਉਹ ਵਿਅਕਤੀ ਹੌਲੀ ਦਿਨ ਬੋਲਿਆ ਕਿ ਗੁਰ ਸਿੱਖਾ ਮਰਨਾ ਕੋਈ ਹੱਲ ਨਹੀਂ ਹੈ ਜੇ ਤੂੰ ਗੁਰਸਖ ਹੈ ਤਾਂ ਗੁਰੂ ਦੇ ਉਸ ਕ੍ਰਿਸ਼ਮੇ ਦੇ ਉੱਪਰ ਵਿਸ਼ਵਾਸ ਰੱਖ ਇਸ ਸਮਾਂ ਵੀ ਲੰਘ ਜਾਊਗਾ ਆ ਲੈ ਇੱਕ ਨੰਬਰ ਦੇਵਾ ਕੰਨੂ ਕੱਲ ਤੋਂ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਦਿਸਵੰਤ ਨੇ ਉਸ ਗੁਰੂ ਪਿਆਰੇ ਦੀ ਗੱਲ ਮੰਨੀ ਉਸ ਨੰਬਰ ਤੇ ਸੰਪਰਕ ਕੀਤਾ ਨਵੀਂ ਫੈਕਟਰੀ ਦੇ ਵਿੱਚ ਮੈਨੇਜਮੈਂਟ ਦੀ ਨੌਕਰੀ ਮਿਲ ਗਈ ਉਹ ਅੰਦਰੋਂ ਟੁੱਟ ਚੁੱਕਿਆ ਸੀ ਪਰ ਉਸ ਦੇ ਅੰਦਰ ਗੁਰਬਾਣੀ ਦੀ ਰੋਸ਼ਨੀ ਸੀ ਉਸ ਨੇ ਸਿਰ ਚੁੱਕਿਆ ਦਿਨ ਰਾਤ ਮਿਹਨਤ ਕੀਤੀ ਕੁਝ ਹੀ ਸਾਲਾਂ ਵਿੱਚ ਉਹ ਫੈਕਟਰੀ ਦੇ ਵਿੱਚ ਚੰਗਾ ਨਾਮ ਕਮਾ ਗਿਆ ਕਿ ਅੱਜ ਉਹ ਫੈਕਟਰੀ ਇੱਕ ਬਹੁਤ ਵੱਡੇ ਬ੍ਰਾਂਡ ਦੇ ਉੱਪਰ ਪਹੁੰਚ ਚੁੱਕੀ ਸੀ ਇੱਕ ਦਿਨ ਇੱਕ ਫੈਕਟਰੀ ਦੇ ਮਾਲਕ ਨੂੰ ਉਸੇ ਨੂੰ ਜਿਸ ਦੇ ਵਿੱਚ ਉਗਰ ਸਿੰਘ ਜਸਵੰਤ ਸਿੰਘ ਕੰਮ ਕਰਦਾ ਸੀ ਫੋਨ ਆਉਂਦਾ ਹੈ ਕਿ ਅਮਿਤ ਆਪਣੀ ਫੈਕਟਰੀ ਵੇਚਣ ਵਾਲਾ ਹੈ ਅਮਿਤ ਜੋ ਕਿ ਨਸ਼ੇ ਦੀ ਲਤ ਔਰਤਬਾਜੀ ਅਤੇ ਕਮੰਡ ਨੇ ਉਸ ਦੀ ਜ਼ਿੰਦਗੀ ਖਾ ਲਈ ਸੀ ਜਦ ਉਸ ਦੀ ਫੈਕਟਰੀ ਨਿਲਾਮ ਹੋਈ ਤਾਂ ਖਰੀਦਦਾਰ ਸੀ ਜਸਵੰਤ ਸਿੰਘ ਦੀ ਨਵੀਂ ਕੰਪਨੀ ਅਮਿਰ ਜਦ ਦਫਤਰ ਆਇਆ ਉਸ ਦੇ ਸਾਹਮਣੇ ਨਵਾਂ ਮੈਨੇਜਰ ਸੂਟ ਬੂਟ ਪਾਇਕ ਖੜਾ ਸੀ ਜਸਵੰਤ ਸਿੰਘ ਅਮੇ ਦੇ ਹੌਸਲੇ ਰੁੱਟ ਗਏ ਉਹ ਥੱਪੜ ਖਾਣ ਵਾਲੇ ਮਨੁੱਖ ਵਾਂਗ ਜਸਵੰਤ ਅੱਗਰ ਮਾਫੀ ਮੰਗਣ ਲੱਗ ਗਿਆ ਅਤੇ ਰੋ ਰੋ ਕੇ ਕਿਹਾ ਕਿ ਜਿਸ ਦਿਨ ਤੇਰੀ ਦਾੜੀ ਨੂੰ ਮੈਂ ਹੱਥ ਲਾਇਆ ਸੀ ਉਸੇ ਦਿਨ ਮੇਰੀ ਕਿਸਮਤ ਵੀ ਡੁੱਬ ਗਈ ਸੀ ਘਰ ਗਿਆ ਪਰਿਵਾਰ ਛੱਡ ਗਿਆ ਫੈਕਟਰੀ ਹੱਥੋਂ ਗਈ ਅਤੇ ਮੈਂ ਅੰਦਰੋਂ ਅੰਦਰੀ ਐਨਾ ਕੁੱਟਿਆ ਮੈਂ ਅੰਦਰੋਂ ਅੰਦਰੀ ਇਹੀ ਮਹਿਸੂਸ ਕਰਦਾ ਰਿਹਾ ਕਿ ਉਹ ਦਿਨ ਕਦੋਂ ਆਵੇ ਜਦੋਂ ਜਸਵੰਤ ਸਿੰਘ ਦੇ ਕੋਲੋਂ ਜਾ ਕੇ ਮੈਂ ਮਾਫੀ ਮੰਗੀ ਕਿਉਂਕਿ ਜਸਤਨ ਮੇਰੇ ਤੋਂ ਇਹ ਗੁਨਾਹ ਹੋ ਗਿਆ ਉਸ ਦਿਨ ਤੋਂ ਬਾਅਦ ਮੇਰੀ ਜ਼ਿੰਦਗੀ ਹੀ ਜੋ ਕਿ ਸਾਰੀ ਬਰਬਾਦ ਹੋ ਗਈ ਮੇਰੇ ਯਾਰ ਦੋਸਤ ਜਿੰਨੇ ਮੇਰੇ ਨਾਲ ਖੰਦੇ ਪਿੰਦੇ ਸੀ ਸਾਰੇ ਮੈਨੂੰ ਛੱਡ ਕੇ ਚਲੇ ਗਏ ਇੱਥੋਂ ਤੱਕ ਕਿ ਮੇਰਾ ਪਰਿਵਾਰ ਵੀ ਮੈਨੂੰ ਛੱਡ ਕੇ ਚਲਾ ਗਿਆ ਮੇਰੇ ਘਰ ਵਾਲੇ ਛੱਡ ਕੇ ਚਲੇ ਗਏ ਬੱਚੇ ਛੱਡ ਕੇ ਚਲੇ ਗਏ ਮੇਰਾ ਘਰ ਵੀ ਵਿਕ ਗਿਆ ਅਤੇ ਹੁਣ ਆ ਫੈਕਟਰੀ ਵੀ ਵੇਚਣ ਦੇ ਲਈ ਮੈਂ ਮਜਬੂਰ ਹੋਇਆ ਪਿਆ ਇਸ ਦੇ ਵਿੱਚ ਕਿਸੇ ਦੀ ਕੋਈ ਗਲਤੀ ਨਹੀਂ ਇਸ ਦੇ ਵਿੱਚ ਮੇਰੀ ਆਪਣੀ ਗਲਤੀ ਹੈ ਕਿਉਂਕਿ ਮੈਂ ਤੇਰੇ ਨਾਲ ਉਹ ਤਪੜੀ ਬਤਮੀਜੀ ਕਰ ਰੱਖਿਆ ਉਸ ਤੋਂ ਬਾਅਦ ਜਸਵੰਤ ਸਿੰਘ ਨੇ ਕਿਹਾ ਕਿ ਮਾਫੀ ਮੇਰੇ ਕੋਲੋਂ ਨਾ ਮੰਗਾ ਮਾਫੀ ਗੁਰੂ ਕੋਲੋਂ ਮੰਗਾ ਕਿਉਂਕਿ ਇਹ ਗੁਰੂ ਦੀਆਂ ਦਿੱਤੀਆਂ ਹੋਈਆਂ ਕਕਾਰਾਂ ਨੇ ਜਿਨ੍ਹਾਂ ਦੇ ਉੱਪਰ ਤੋਂ ਹੱਥ ਪਾਇਆ ਮੈਂ ਤਾਂ ਤੈਨੂੰ ਮਾਫ ਕਰ ਸਕਦਾ ਹਾਂ ਪਰ ਤੋਂ ਆਪਣੀ ਜ਼ਿੰਦਗੀ ਨੂੰ ਠੀਕਾ ਉਸ ਤੋਂ ਬਾਅਦ ਅਮਿਤ ਜੋ ਕਿ ਪੁੱਬਾਂ ਮਾਰ-ਮਾਰ ਕੇ ਲੋਰਿਆ ਸੀ ਅਤੇ ਦੂਜੇ ਪਾਸੇ ਜਸਵੰਤ ਸਿੰਘ ਉਹ ਕਿ ਅੱਖਾਂ ਬੰਦ ਕਰਕੇ ਉਸ ਗੁਰੂ ਸਾਹਿਬ ਦਾ ਸ਼ੁਕਰਾਨਾ ਕਰ ਰਿਹਾ ਸੀ ਗੁਰੂ ਸਾਹਿਬ ਜੋ ਕੁਝ ਹੋ ਰਿਹਾ ਹੈ ਇਥੇ ਹੀ ਰੱਜਾ ਦੇ ਵਿੱਚ ਹੋ ਰਿਹਾ ਹੈ ਅਸੀਂ ਤੇਰੇ ਅਣਜਾਣ ਬੱਚੇ ਤੇਰੀ ਲੀਲਾ ਨੂੰ ਕੀ ਸਮਝ ਸਕਦੇ ਹਾਂ ਸੋ ਸਾਧ ਸੰਗਤ ਜੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਉਦੋਂ ਤੱਕ ਤੋਂ ਅਸੀਂ ਇਸ ਚੈਨਲ ਨਾਲ ਜੁੜੇ ਰਹੋ ਧੰਨਵਾਦ